ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਜਵਾਕਾਂ ਨੂੰ ਕਿਹੜੀ ਇੱਕ ਖੁਰਾਕ ਆ ਜੋ ਜ਼ਰੂਰੀ ਹੁੰਦੀ ਆ। ਜਿਵੇਂ ਸਾਡੇ ਤੇ ਜਵਾਕ ਹੁੰਦੇ ਆ, ਅਸੀਂ ਪੋਲੀਓ ਦੀਆਂ ਬੂੰਦਾਂ, ਹੋਰ ਦੂਜੀਆਂ ਤੀਜੀਆਂ ਕਈ ਕੋਈ ਦਵਾਈ ਦਾ ਆ। ਨਿੱਕੇ ਹੁੰਦਿਆਂ ਨੂੰ ਕੰਪਲੈਨ ਪਿਆ ਦਿੱਤਾ, ਹੋਰਲਿਕਸ ਪਿਆ ਦਿੱਤਾ ਵੀ ਵਧੀਆ ਉਹਨਾਂ ਦੇ ਪਾਲਣ ਪੋਸ਼ਣ ਹੋਵੇ। ਅਤੇ ਇਸ ਤਰ੍ਹਾਂ ਹੀ ਬਾਬਾ ਜੀ ਇੱਕ ਦਵਾਈ ਦਾ ਨਾਮ ਲੈ ਰਹੇ ਸੀ ਕਿ ਅੱਜ ਅਸੀਂ ਉਹ ਜਵਾਕਾਂ ਨੂੰ ਦੇਣੀ ਆ, ਅਤੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕਿਹੜੀ ਦਵਾਈ ਆ, ਕੀ ਉਹਦਾ ਲਾਭ ਆ ਅਤੇ ਕੀ ਕਿਉਂ ਦੇਣੀ ਉਹ ਜ਼ਰੂਰੀ ਹੁੰਦੀ ਹੈ।
ਬੜੇ ਹੁੰਦੇ ਜੋ ਆਏ ਨਾ, ਗਜਾਉਣਾ ਪੈਂਦਾ ਇਹ ਨਾ, ਛੇਤੀ ਨਾਲ ਥੋੜ੍ਹਾ ਲੈ ਲੈਣਾ। ਆਹੋ, ਹੁਣ ਇਹ ਵੇਖ ਮੂੰਹ ਨਹੀਂ ਖੋਲ੍ਹਦੇ ਜੇ ਇਹਨਾਂ ਨੂੰ ਹੁਣ ਤੋਂ ਉਹਨਾਂ ਚਾਲੂ ਕੀਤਾ ਤੇ ਇਹਨਾਂ ਗਾੜੀ ਕਿੱਥੇ ਮੁੜ ਕੇ ਮੂੰਹ ਫੜਾਉਣੇ ਹੈ।
ਹਾਂਜੀ,
ਵੱਡਿਆਂ ਨੇ ਲੂਣ ਕਿੱਥੋਂ ਲੈਣਾ ਨਾ। ਹਾਂ ਵੇ ਹੈਂ ਦੁੱਧ ਹੁਣ ਇਹ ਡਿੱਗ ਪਊ ਡਿੱਗ ਪਊ ਤਦੇ ਮੈਂ ਆਪ ਕੱਟ ਹੀ ਦੇਣਾ, ਉਹ ਉਹ ਦਿੰਦੇ ਆ।
ਇਹ ਵੀ ਜੋਧੀ ਆ ਕਿ ਜਵਾਕਾਂ ਨੂੰ ਕੋਈ ਚੀਜ਼ ਦੇਣੀ।
ਚੱਲ ਹੁਣ ਆ ਗਈ ਨਾ। ਤੂੰ ਚੁੱਪ ਕਰਕੇ ਲੈ ਲੈ
ਇਹ ਨਹੀਂ ਭੁੜਕੀ ਉਹਨਾਂ, ਇਹ ਨਹੀਂ ਭੁੜਕੀ।
ਸਵਾ ਹੈਂ। ਆਹੋ, ਹੂੰ, ਖਾ ਲਾ ਹੁਣ। ਇਹ ਨਾ ਇਹਨਾਂ ਲਾਤੀ ਖੁਰਾਕ, ਮੁੜ ਕੇ ਇਹਨਾਂ ਨੂੰ ਲਾ ਦੇਣੀ ਆਪਾਂ ਹੁਣ ਫੀਡ।
ਅੱਛਾ,
ਹੂੰ ਇਹ ਦੋ ਟਾਈਮ ਆਹ ਦੇਣੀ ਆਪਾਂ ਨੂੰ, ਮੁੜ ਕੇ ਹੁਣ ਇਹਨਾਂ ਡਹਿ ਪੈਣਾ ਫੀਡ ਖਾਣ।
ਠੀਕ ਆ।
ਹੁਣ ਫੀਡ ਇਹਨਾਂ ਚਾਲੂ ਕਰ ਦੇਣੀ ਨਾਲ ਨਾਲ, ਇਹਦੇ ਨਾਲ ਫਿਰ ਹਾਈਟ ਵਧਦੀ ਰਹਿਣੀ ਹੈ।
ਅੱਛਾ,
ਇਹ ਵੀ ਇਹ
ਇੱਕ ਹਾਈਟ ਵੱਧ ਜਾਣੀ ਆ ਤੇ ਜਿੱਥੇ ਕੋਈ ਘੱਟੋ ਘੱਟ ਛੇ ਮਹੀਨਿਆਂ ਦਾ ਤੇ ਫਰਕ ਪੈਂਦਾ ਹੀ ਹੋਊਗਾ ਜਵਾਕ ਦੇ ਬਣਦਾ ਬਾਅਦ ਚ।
ਬੜਾ ਬੜਾ ਇਹ ਵੇਖੀ ਸੀ, ਹੁਣ ਇਹਨੂੰ ਸ਼ੁਰੂ ਕਰਤੀ ਨਾ। ਇਹ ਇਹ ਲਿਆਉਣ ਲਿਆਉਣ ਕਹਿੰਦੇ ਲੇਟ ਹੋ ਗਏ ਆ। ਮੈਂ ਕੱਲ੍ਹ ਜਾ ਕੇ ਲਿਆਂਦੀ ਚੇਚੀ ਦਵਾਈ, ਇਹ ਨਾਲ ਲਿਆ ਕੇ ਤੇ ਮੈਂ ਇਹਨਾਂ ਨੂੰ ਹੁਣ ਸ਼ੁਰੂ ਕੀਤੀ।
ਅੱਛਾ।
ਰਾਤੀ ਦਿੱਤੀ ਤੇ ਹੁਣ ਕਰਦੀ ਸ਼ਾਮ ਨੂੰ ਫੇਰ ਦੇਣੀ ਹੈ। ਦੋ ਟਾਈਮ ਦੇਣੀ ਇਹਨਾਂ ਨੂੰ ਬਸ, ਰਿੰਜ ਦੇ ਨਾਲ ਹੀ ਮਿਣਤੀ ਹੋ ਜਾਂਦੀ।
ਅੱਛਾ,
ਤੇ ਇਹਦੇ ਨਾਲ ਪੰਦਰਾਂ ਐਮ ਐਲ ਪਰਲੀ ਨੂੰ ਤੇ ਇਹਨੂੰ ਛੋਟੀ ਨੂੰ ਪੰਜ ਐਮ ਐਲ, ਇਹਨਾਂ ਨੂੰ ਦੋ ਟਾਈਮ ਦੇਣੀ।
ਹਾਂ, ਠੀਕ। ਦੂਜੀ ਨੂੰ ਪੰਦਰਾਂ ਤੇ ਇਹਨੂੰ ਪੰਜ ਦੇ ਦਿੱਤੀ।
ਹਾਂ, ਇਹਨੂੰ ਪੰਜ, ਉਹ ਤਿੰਨਾਂ ਮਹੀਨਿਆਂ ਦੀ ਤੇ ਪੱਚੀਆਂ ਕੁ ਦਿਨਾਂ ਦੀ ਹੋਈ।
ਠੀਕ ਹੈ।
ਹਾਂ, ਇਹਨੂੰ ਜਦੋਂ ਆ ਲੱਗ ਗਿਆ ਨਾ ਦੂਜਾ ਮਹੀਨਾ, ਦਸਾਂ ਦਿਨਾਂ ਦੀ, ਇਹਦੀ ਦਸ ਐਮ ਐਲ ਕਰ ਦੇਣੀ ਫਿਰ।
ਠੀਕ ਹੈ।
ਉਰਲੀ ਦੀ ਹੈਂ।
ਹਾਂ, ਇਹਦੀ ਪੰਜ ਦਸ ਐਮ ਐਲ ਹੋ ਜਾਣੀ ਹੈ ਜਦੋਂ ਮਹੀਨਾ ਟੱਪ ਗਈ।
ਹਾਂ, ਇਹਦੀ ਦਸ ਐਮ ਐਲ ਕਰ ਦੇਣੀ ਤੇ ਪਰਲੀ ਨੂੰ ਅਜੇ ਪੰਦਰਾਂ ਦੇਣੀ, ਉਹ ਜੋ ਚੌਵਾਂ ਮਹੀਨਿਆਂ ਦੀ, ਉਹਦੀ ਫਿਰ ਵੀਹ ਐਮ ਐਲ ਕਰ ਦੇਣੀ।
ਠੀਕ ਹੈ।
ਹਾਂ, ਉਹਨੂੰ ਵੀਹ ਐਮ ਐਲ ਦੇ ਦਿਆ ਕਰਾਂਗੇ। ਹੈਂ। ਹਾਂ
ਪੰਜ ਪੰਜ ਕੇ ਦੋਵਾਂ ਦੀ ਵੱਧ ਹੀ ਰਿਹਾ ਕਰਨੀ।
ਹਾਂ, ਪੰਜ ਪੰਜ ਦੋਵਾਂ ਦੀ ਵਾਧੀ ਆ। ਇਹ ਵੀ ਇਹਨਾਂ ਨੂੰ ਪਾਲਣਾ ਆ, ਕਿਉਂਕਿ ਇਹ ਮੇਰੇ ਬੰਨਣ ਛੱਡਣ ਬੜਾ ਔਖਾ, ਫਿਰ ਨਾਲ ਡੰਗਰ ਰਲ ਜਾਂਦੇ, ਲਈ ਨਹੀਂ ਜਾਂਦੇ ਡੰਗਰ ਮੁੱਲ, ਡੰਗਰਾਂ ਦੀ ਮੁੱਲ।
ਹਾਂਜੀ। ਹੂੰ ਨਾਲੇ ਇਸ ਤਰ੍ਹਾਂ ਵੀ ਜਿਵੇਂ ਕਈ ਵਾਰੀ ਡੰਗਰ ਖਲੋਂਦਾ ਨਹੀਂ, ਛੇਤੀ ਬੋਲਦਾ ਨਹੀਂ, ਉਹ ਸਾਰੀਆਂ ਪ੍ਰੋਬਲਮਾਂ ਦਾ ਵੀ ਹੱਲ ਹੋ ਜਾਂਦਾ ਹੋਣਾ।
ਹਾਂ, ਆਹੋ ਆਹ। ਸੁਖਮਨ ਜੀ, ਦਵਾਈ ਆ ਜੇ ਤੁਹਾਡੇ ਸਾਹਮਣੇ,
ਹੂੰ ਜੰਪ ਕਾਲ ਇਹ ਆ ਦਵਾਈ।
ਜੰਪ ਕਾਲ। ਹਾਂਜੀ
ਤੇ ਤੁਹਾਨੂੰ ਬਾਅਦ ਥੋੜ੍ਹੀ ਜਿਹੀ ਲਾਗੇ ਕਰਕੇ ਵਿਖਾ ਦਿੰਦੇ ਆ। ਬਾਕੀ ਇਹ ਦਵਾਈ ਜੰਪ ਕਾਲ ਇੱਕ ਕਿੱਲੋ ਦੀ ਇਹ ਬੋਤਲ ਆ।
ਹਾਂਜੀ।
ਤੇ ਕੀ ਇਹਦੇ ਵਿੱਚ ਤੱਤ ਨੇ, ਕੀ ਜ਼ਰੂਰੀ ਚੀਜ਼ਾਂ ਨੇ, ਦੱਸਿਓ ਮਾੜਾ ਜਿਹਾ।
ਇਹਦੇ ਵਿੱਚ ਨਾ ਇਸ ਤਰ੍ਹਾਂ ਵਾ, ਹੁਣ ਆਪਾਂ ਜਦੋਂ ਜਵਾਕ ਜਿਹੜੇ ਇਹਨਾਂ ਨੂੰ ਆਪਾਂ ਇਹਨਾਂ ਦੀ ਹਾਈਟ ਰੁਕ ਜਾਂਦੀ,
ਅੱਛਾ।
ਮਤਲਬ ਵੀ ਜਵਾਨ ਹੁੰਦੇ ਵੱਧ ਨਹੀਂ, ਮੈਂ ਕਿਹਾ ਮਦਰ ਜਾਂਦੇ ਕਈ ਵਾਰ ਉਹਨਾਂ ਨੂੰ ਖੁਰਾਕ ਪੂਰੀ ਨਾ ਮਿਲਣ ਕਰਕੇ ਤੇ ਛੋਟੇ ਰਹਿ ਜਾਂਦੇ ਨੇ, ਹਾਈਟ ਉਹਨਾਂ ਦੀ ਬਣਦੀ ਨਹੀਂ ਹੈ।
ਹਾਂਜੀ। ਹਾਂਜੀ। ਠੀਕ ਹੈ।
ਔਰ ਕਈ ਚਿਰ ਸਾਂਭਦੇ ਆਪਣਾ ਲੰਘ ਜਾਂਦਾ ਆਪਾਂ ਨੂੰ।
ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਆਪਾਂ ਨੂੰ ਜਵਾਕ ਨੂੰ ਜਦੋਂ ਦੋ ਮਹੀਨੇ ਦੁੱਧ ਸਹੀ ਚਾਹੀਦਾ ਉਹਨੂੰ ਦੇਣਾ।
ਹਾਂਜੀ, ਠੀਕ ਹੈ।
ਹੂੰ ਅਤੇ
ਤੇ ਕਿੰਨਾ ਕੁ ਮਾਤਰਾ ਦੁੱਧ ਦੀ? ਜਿਵੇਂ ਕਈ ਕਹਿੰਦੇ ਆ ਵੀ ਇੱਕ ਥਣ ਚੰਘਾ ਦਿੰਦੇ ਅਸੀਂ, ਵੀ ਕਈ ਕਹਿੰਦੇ ਵੀ ਥੋੜ੍ਹਾ ਜਿਹਾ ਵੱਧ ਚੰਘਾ ਦਿਓ, ਜਾਂ ਕਿੰਨੇ ਸਮੇਂ ਤੱਕ ਦੇਣਾ ਚਾਹੀਦਾ ਦੁੱਧ?
ਉਹ ਆਪਾਂ ਨਾ ਜਵਾਕ ਦੀ ਹਾਈਟ ਅਤੇ ਉਹਦੇ ਸਰੀਰ ਮੁਤਾਬਕ। ਹੁਣ ਇੱਕ ਜਵਾਕ ਆਪਾਂ ਵੇਖ ਕੇ ਉਹ ਖੁਰਾਕ ਦੀ, ਉਹ ਹੋਵੇ ਮਾੜਾ ਜਿਹਾ, ਪਹਿਲਾਂ ਹੀ ਮਾੜਾ ਹੋਵੇ ਜਵਾਕ, ਤਾਂ ਉਹਨੂੰ ਦੁੱਧ ਜਗਾਦਾ ਚੰਘਾ ਦਿੱਤਾ, ਉਹਨੂੰ ਵਾਹ ਲੱਗ ਜਾਣੀ, ਉਹਨੇ ਹੋਰ ਕਮਜ਼ੋਰ ਹੋ ਜਾਣਾ।
ਅੱਛਾ। ਹਾਂ। ਹਾਂ, ਪਚਣਾ ਨਹੀਂ।
ਅਤੇ ਇੱਕ ਜਵਾਕ ਤਗੜਾ ਵਾ, ਉਹਨੂੰ ਖੁਰਾਕ ਵੱਧ ਚਾਹੀਦੀ ਹੈ ਅਤੇ ਉਹਨੂੰ ਆਪਾਂ ਦੁੱਧ ਉਹਦੇ ਹਿਸਾਬ ਨਾਲ ਆਪਾਂ ਦਿੰਦੇ ਹਾਂ, ਅਤੇ ਉਹਦੀ ਉਹਨੂੰ ਦੁੱਧ ਵੱਧ ਚਾਹੀਦਾ।
ਹਾਂਜੀ। ਹਾਂਜੀ। ਠੀਕ ਹੈ, ਠੀਕ। ਠੀਕ ਹੈ।
ਹੁਣ ਇਹ ਜਿਹੜੀ ਹੈ ਦਵਾਈ ਆਪਾਂ ਨੇ, ਇਹ ਉਹਨਾਂ ਦੀ ਹਾਈਟ ਵਾਸਤੇ ਦੇਣੀ ਹੈ, ਵੀ ਹਾਈਟ ਉਹਨਾਂ ਦੀ ਬਣ ਜੇ।
ਠੀਕ ਹੈ, ਹਾਈਟ ਵਾਸਤੇ।
ਹੁਣ ਜਿਹੜੀ ਆਪਾਂ ਨਾ ਜਿਹੜੀ ਛੋਟੀ ਕੱਟੀ ਆਪਣੀ, ਉਹ ਹੋ ਗਈ ਆ ਆਪਣੀ ਪੱਚੀਆਂ ਦਿਨਾਂ ਦੀ, ਉਹਨੂੰ ਅਸੀਂ ਦੋ ਮਹੀਨੇ ਤੱਕ ਇਹ ਦੇਣੀ ਪੰਜ ਐਮ ਐਲ।
ਹਾਂਜੀ। ਪੱਚੀ ਦੋ ਮਹੀਨੇ ਤੱਕ।
ਹਾਂ, ਦੋ ਟਾਈਮ ਸਵੇਰੇ ਸ਼ਾਮ ਪੰਜ ਐਮ ਐਲ ਦੇਣੀ ਹੈ।
ਠੀਕ ਹੈ, ਠੀਕ। ਅੱਛਾ ਅੱਛਾ।
ਹਾਂ,
ਤੇ ਇਹ ਟੀਕੇ ਟਾਈਪ ਆ ਕਿ ਪਿਉਣ ਵਾਲੀ ਹੈ?
ਇਹ ਪਿਉਣ ਵਾਲੀ ਆਪਾਂ ਇਹਨੂੰ ਉੱਦਾਂ ਮਿਣਤੀ ਨਹੀਂ, ਉਹਨੂੰ ਆਪਾਂ ਸਰਿੰਜ ਦੇ ਵਿੱਚ ਨਾ ਪੰਜ ਐਮ ਐਲ ਪਾ ਕੇ ਅਤੇ ਉਹਦੇ ਮੂੰਹ ਕੱਢ ਕੇ ਉਹਦੇ ਵਿੱਚ ਆਪਾਂ ਮੂੰਹ, ਹਾਂ ਦੇਣ ਲੱਗਾ ਹਾਂ ਮੈਂ, ਤੁਸੀਂ ਆ ਗਏ, ਇਹਨੂੰ ਹੁਣ ਦੇਣ ਹੀ ਲੱਗਾ ਦਵਾਈ ਆ ਕੇ, ਇਹ ਦੇਣੀ ਆ ਉਹਨਾਂ ਨੂੰ।
ਹਾਂ ਹਾਂ, ਜਵਾਕ ਲਈ ਸਰੇਂਜੀ ਨਾਲ ਆ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਜਿਹੜੀ ਆਪਣੀ ਵੱਡੀ ਆ ਉਹ ਤਿੰਨਾਂ ਮਹੀਨਿਆਂ ਦੀ ਹੈ, ਉਹਨੂੰ ਆਪਾਂ ਪੰਦਰਾਂ ਐਮ ਐਲ ਦੇਣੀ ਹੈ।
ਅੱਛਾ ਅੱਛਾ ਅੱਛਾ।
ਹਾਂ, ਸਵੇਰੇ ਸ਼ਾਮ।
ਵੀ ਦੋ ਮਹੀਨੇ ਦੇ ਜਵਾਕ ਨੂੰ ਪੰਜ ਐਮ ਐਲ ਤੇ
ਹਾਂ, ਮੁੜ ਕੇ ਉਦੋਂ ਬਾਅਦ ਦਸ ਐਮ ਐਲ, ਅਤੇ ਜੋ ਤਿੰਨਾਂ ਦਾ ਹੋਇਆ ਫਿਰ ਪੰਦਰਾਂ ਐਮ ਐਲ।
ਉਦੋਂ ਬਾਅਦ ਫਿਰ ਪੰਦਰਾਂ ਐਮ ਐਲ।
ਹਾਂ,
ਠੀਕ ਹੈ। ਤੇ ਕਿੰਨੀ ਕੁ ਏਜ ਤੱਕ ਜਵਾਕ ਦੀ ਦੇਣੀ ਚਾਹੀਦੀ ਹੈ?
ਇਹ ਮਤਲਬ ਵੀ ਛੇ ਕੁ ਮਹੀਨੇ ਤੱਕ ਇਹਨੂੰ ਦੇ ਦਿਓ, ਹਾਈਟ ਵਧੀਆ ਬਣ ਜੂ, ਕਿਉਂਕਿ ਉਸ ਹਿਸਾਬ ਨਾਲ ਇਹਦੀ ਡੋਜ਼ ਜਿਹੜੀ ਵਧਾਈ ਜਾਣੀ ਆਪਾਂ।
ਅੱਛਾ, ਵਧੀਆ ਬਣ ਜਾਏਗਾ। ਠੀਕ ਹੈ, ਠੀਕ ਹੈ।
ਹਾਂ।
ਤੇ ਹੁਣ ਨਾ ਮੰਨ ਲਓ ਚੌਹਾਂ ਕੁ ਮਹੀਨਿਆਂ ਦਾ ਆ ਤੇ ਤਿਉਂ ਫਿਰ ਡੋਜ਼ ਪੰਜ ਪੰਜ ਐਮ ਐਲ ਵਧਾਈ ਜਾਈਏ ਆਪਾਂ, ਹਨਾ?
ਹੂੰ ਹਾਂ ਹਾਂ, ਮਹੀਨੇ ਬਾਅਦ ਮਹੀਨੇ ਬਾਅਦ ਪੰਜ ਮੈਂ ਡੋਜ਼ ਜਿਹੜੀ ਉਹ ਵਧਾਈ ਜਾਣੀ ਹੈ, ਕਿਉਂਕਿ ਜਵਾਕ ਵੱਡਾ ਹੋ ਜਾਣਾ ਅਤੇ ਇਹ ਹੈ ਵੀ ਉਹਦੇ ਨਾਲ ਜਵਾਕ ਦੀ ਫਿਰ ਹਾਈਟ ਵੇਖਿਓ।
ਹਰ ਵੀ ਪੰਦਰਾਂ ਕੁ ਦਿਨੀ। ਹਾਂ। ਠੀਕ ਹੈ। ਅੱਛਾ।
ਹਾਂ, ਜੇ ਡੇਢ
ਤੇ ਕਈ ਵਾਰੀ ਮੈਂ ਵੇਖਿਆ ਕਿ ਜਵਾਕ ਖਾਂਦਾ ਵੀ ਬੜਾ ਹੁੰਦਾ ਹੈ, ਵਧੀਆ ਚਾਰੂ ਹੁੰਦਾ ਹੈ, ਪਰ ਉਹਦੇ ਸਰੀਰ ਨੂੰ ਲੱਗਦਾ ਨਹੀਂ, ਫਿਰ ਵੀ ਉਹ ਹੱਡ ਜਿਹੇ ਛੱਡੇ ਹੁੰਦੇ ਉਹਨਾਂ ਨੇ।
ਉਹ ਪਤਾ ਲੱਗਦਾ ਕਿਉਂ ਨਹੀਂ, ਆਪਾਂ ਉਹ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਇੱਕ ਤਾਂ ਉਹਨੂੰ ਆਪਾਂ ਜਿਹੜੇ ਕਿਰਮ ਆ ਨਾ,
ਹਾਂ।
ਇਹ ਕਿਰਮ ਪੇਟ ਦੇ ਵਿੱਚ ਉਹਨਾਂ ਦੇ ਬਣ ਜਾਂਦੇ, ਉਹ ਸਾਰੇ ਖਾਈ ਜਾਂਦੇ।
ਅੱਛਾ, ਖੁਰਾਕ ਜੋ ਆ ਉਹ ਮੇਨ ਕਿਰਮ ਖਾਈ ਜਾਂਦੀ।
ਹਾਂ, ਕਿਰਮ ਖਾਈ ਜਾਂਦੇ। ਆਪਾਂ ਨੂੰ ਕਿਰਮਾਂ ਦੀ ਦਵਾਈ ਜਿਹੜੀ ਨਾ ਉਹ ਆਪਾਂ ਨੂੰ ਇਹਨਾਂ ਨੂੰ ਦੇਣੀ ਚਾਹੀਦੀ ਹੈ।
ਠੀਕ ਹੈ।
ਹਾਂ, ਕਿਉਂਕਿ ਜੇ ਕਿਰਮ ਜੇ ਖੁਰਾਕ ਖਾਈ ਤੇ ਇਹਨੂੰ ਜੋ ਮਰਜ਼ੀ ਦੇਈ, ਉਹਨਾਂ ਖੁਰਾਕ ਤੋਂ ਨਾ ਖਾ ਜਾਣੀ ਅਤੇ ਜਵਾਕ ਨੇ ਵਧਣਾ ਫੁੱਲਣਾ ਕਿੱਥੋਂ ਹੈਂ।
ਹਾਂ। ਹਾਂਜੀ।
ਇਹ ਕਰਕੇ ਕਿਰਮਾਂ ਦੀ ਦਵਾਈ ਜਿਹੜੀ ਨਾ ਜਵਾਕਾਂ ਨੂੰ ਜ਼ਰੂਰੀ ਹੈ।
ਠੀਕ ਹੈ।
ਹਾਂ, ਅਤੇ ਉਹ ਦੇਈ ਜਾਈਦੀ ਅਤੇ ਉਹਦੇ ਨਾਲ ਫਿਰ ਜਵਾਕ ਜਿਹੜਾ ਨਾ ਬਚਿਆ ਰਹਿੰਦਾ, ਉਹਨੂੰ ਖੁਰਾਕ ਜਿਹੜੀ ਜਵਾਕ ਨੂੰ ਲੱਗਦੀ ਹੈ। ਅਤੇ ਇਸ ਤਰ੍ਹਾਂ ਜਦੋਂ ਆਪਾਂ ਨਹੀਂ ਦਿੰਦੇ, ਕਾਹਲੋਂ ਕਰ ਜਾਂਦੇ, ਜਵਾਕ ਵੱਲ ਨਹੀਂ ਵੇਖਦੇ, ਫਿਰ ਉਹ ਕਈ ਵਾਰ ਨਾ ਜਵਾਕ ਦੇ ਜਦੋਂ ਮਲੱਪ ਪੈ ਜਾਂਦੇ ਅੰਦਰ, ਉਹ ਮੂੰਹ ਟੱਡਿਆ ਹੋਇਆ ਰੱਖ ਵੇਖਿਆ, ਮੂੰਹ ਉਹਨੇ ਅੱਡਿਆ ਹੁੰਦਾ, ਉਹ ਜੇ ਚੱਟਦੇ ਨਾ ਉਹ ਮੂੰਹ ਅੱਡ ਛੱਡਦਾ ਜਵਾਕ।
ਹਾਂ ਹਾਂ। ਹੂੰ। ਠੀਕ ਹੈ, ਠੀਕ ਹੈ।
ਹਾਂ, ਅਤੇ ਉਹ ਜਦੋਂ ਮੂੰਹ ਅੱਡ ਛੱਡਦਾ ਤਾਂ ਫਿਰ ਉਦੋਂ ਪਤਾ ਉਦੋਂ ਵੀ ਆਪਾਂ ਨੂੰ ਪਤਾ ਵੀ ਇਹਦੇ ਅੰਦਰ ਮਲੱਪ ਨੇ, ਕਿਰਮ ਨੇ, ਉਹ ਜਿਹੜੀ ਉਹ ਖਾਈ ਜਾਂਦੇ ਨੇ, ਇਹਦਾ ਦਿਲ ਚੱਟੀ ਜਾਂਦੇ ਨੇ।
ਅੱਛਾ ਅੱਛਾ। ਠੀਕ।
ਫਿਰ ਕਰਕੇ ਉਹਦੀ ਹਾਈਟ ਜਿਹੜੀ ਜਵਾਕ ਦੀ ਵੱਧਦੀ ਨਹੀਂ ਆ, ਕਿਉਂਕਿ ਜਵਾਕਾਂ ਨੂੰ ਧਿਆਨ ਦੇਣ ਦੀ ਗੱਲ ਹੈ। ਜਵਾਕ ਜਿਹੜਾ ਦੋਵਾਂ ਸਾਲਾਂ ਦੇ ਵਿੱਚ ਵਿੱਚ, ਡੇਢ ਸਾਲ ਪੌਣੇ ਦੋਵਾਂ ਸਾਲਾਂ ਦੇ ਜਵਾਕ ਬਣ ਜਾਏ, ਫੇਰ ਜਵਾਕ ਸਾਂਭਣ ਦਾ ਫਾਇਦਾ ਹੈ।
ਹਾਂ, ਕਈ ਹੁੰਦੇ ਆ ਵੀ ਇਹ ਜੀ ਅਜੇ ਤੇ ਜਵਾਕ ਹੀ ਨੇ, ਨਾ ਉਹਨਾਂ ਨੂੰ ਖੁਰਾਕ ਚਾਰਨੀ ਨਾ ਕੋਈ ਦੇਣਾ, ਪਰ ਇਹ ਆ ਵੀ ਜਵਾਕ ਦਾ ਖਾਸ ਕਰਕੇ ਧਿਆਨ ਰੱਖਣਾ ਪੈਂਦਾ।
ਨਾ ਨਾ, ਹਾਂ, ਹੁਣ ਆਪਣੀ ਉਹ ਵੱਛੀ ਹੈ ਨਵੇਂ, ਉਹ ਅੱਠਾਂ ਮਹੀਨਿਆਂ ਦੀ ਹੋਈ, ਉਹਨੇ ਤੂੰ ਹਿਸਾਬ ਲਾ ਲਾ ਵੀ ਜਦੋਂ ਛੋਟੀ ਸੀ ਉਦੋਂ ਤਿੰਨ ਬੋਰੀਆਂ ਉਹ ਪੱਚੀ ਕਿੱਲੋ ਵਾਲੀਆਂ ਖਾ ਗਈ ਹੈ ਜਦੋਂ ਲਈ ਫੀਡ, ਅਤੇ ਦੋ ਬੋਰੀਆਂ ਉਹ ਪੰਜਾਹ ਕਿੱਲੋ ਵਾਲੀਆਂ, ਇੱਕ ਫੇਰ ਕੱਲ੍ਹ ਉਹਦੀ ਲਿਆਂਦੀ।
ਅੱਛਾ। ਅੱਛਾ। ਅੱਛਾ ਅੱਛਾ।
ਉਹਨੂੰ ਆਪਾਂ ਡੇਢ ਸਾਲ ਦੀ ਵੱਛੀ ਨੂੰ ਨਾ ਬਣਾਉਣਾ ਹੈ।
ਅੱਛਾ ਅੱਛਾ।
ਹਾਂ, ਇਹ ਕਰਕੇ
ਹਾਂਜੀ।
ਹੁਣ ਆ ਸਵੇਰੇ ਇਹਨਾਂ ਲਈ ਵੰਡ ਲਿਆਂਦੇ ਬਣਾ ਕੇ ਗਿਆ ਓਏ ਦੂਜੀਆਂ ਮੱਝਾਂ ਲਈ।
ਹੂੰ।
ਆ ਸਵੇਰੇ ਪੰਜ ਕੁਇੰਟਲ ਮਾਲ ਲਿਆਂਦਾ ਬਣਾ ਕੇ, ਹੈਂ, ਸਾਰਿਆਂ ਲਈ ਤਿਆਰ ਕਰਾ ਕੇ ਦੂਜੀਆਂ।
ਅੱਛਾ। ਇਹਦੇ ਵਿੱਚ ਕੀ ਕੁਝ ਪਾਇਆ ਜੀ?
ਇਹਦੇ ਵਿੱਚ ਆਪਾਂ ਪਾਈ ਮੱਕੀ, ਕਣਕ, ਝੋਨਾ ਅਤੇ ਛੋਲਿਆਂ ਦਾ ਛਿਲਕਾ ਅਤੇ ਸੋਇਆਬੀਨ ਅਤੇ ਦੂਜਾ ਆਪਣਾ ਗੁੜ ਦਾ ਸਿਰਕਾ, ਹਾਂ, ਅਤੇ ਕਾਲਾ ਲੂਣ, ਹਾਂ,
ਹਾਂਜੀ। ਹਾਂਜੀ। ਅੱਛਾ। ਗੁੜ ਦਾ ਸਿਰਕਾ। ਹਾਂ। ਤੇ ਇਹਦੇ ਨਾਲ ਵੀ ਇੱਕ ਕੌੜੀ ਖਲ।
ਅਤੇ ਕੌੜੀ ਕੌੜੀ ਖਲ, ਹਾਂ, ਕੌੜੀ ਖਲ ਪਾਈ।
ਇਹਦੇ ਨਾਲ ਇੱਕ ਦੁੱਧ ਵਧੂਗਾ, ਦੂਜਾ ਵੀ ਡੰਗਰ ਨੂੰ ਵੀ ਖਾਣ 'ਚ ਸਵਾਦ ਆਉਂਦਾ।
ਹਾਂ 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 ਹਾਂ, ਗੁੜ ਦਾ ਸਿਰਕੇ ਦੇ ਨਾਲ ਨਾ ਡੰਗਰਾਂ ਦਾ ਉਹ ਮਿਠਾਸ ਜਿਵੇਂ ਸਵਾਦ ਬਣ ਜਾਂਦਾ ਅਤੇ ਡੰਗਰ ਖਾਂਦੇ ਬੜੇ।
ਹਾਂਜੀ।
ਗੁੜ ਦਾ ਸਿਰਕਾ ਇਹ ਕਰਕੇ ਪਾਈ ਦਾ ਵਿੱਚ ਪਾਇਆ ਦੇ ਨਾਲ ਇੱਕ ਉਹਦੀ ਐਲਰਜੀ ਦਿੰਦਾ ਡੰਗਰਾਂ ਨੂੰ, ਡੰਗਰ ਉਹਦੇ ਲਾਲਚ ਨਾਲ ਫਿਰ ਖਾ ਲੈਂਦੇ ਨੇ।
ਠੀਕ। ਠੀਕ ਹੈ ਬਾਬਾ ਜੀ।
ਹਾਂ, ਇਹ
ਚਲੋ ਧੰਨਵਾਦ ਬਾਬਾ ਜੀ ਅੱਜ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।